ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਵੀਰੇ ਪਿੰਡ ਖਾਈ, ਜ਼ਿਲ੍ਹਾ ਬਾਈਆਂ ਨੂੰ ਮੋਗਾ ਹੈਗਾ ਤੇ ਨੀਲੀ ਰਾਵੀ ਨਸਲ ਦੀ ਆਪਾਂ ਤੁਹਾਨੂੰ ਝੋਟੀ ਦਿਖਾਵਾਂਗੇ ਪੂਰੀ ਚੰਗੀ ਤੇ ਦੂਜਾ ਸੂਆ ਗਾ, ਕੁਝ ਕੁ ਦਿਨ ਕੱਟਦੀ ਹੈਗੀ ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ, ਕਿੰਨਾ ਦੁੱਧ ਬਾਦ ਆ, ਕੀ ਇਹਦਾ ਰਿਕਾਰਡ ਆ ਤੇ ਪਿਓਰ ਨੀਲੀ ਰਾਵੀ ਚ ਆ ਗਈ, ਕੋਈ ਬੰਦਾ ਇਹਦੇ ਚ ਘਾਟ ਨਹੀਂ ਕੱਢ ਸਕਦਾ ਆ ਕੇ। ਤੇ ਆ ਜਾਓ ਬਾਈ, ਇੱਧਰ ਆ ਜਾਓ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਪਿੰਡ ਬੋਲੋ ਜੀ।
ਪਿੰਡ ਖਾਈ ਆ ਜੀ।
ਤੇ ਤਹਿਸੀਲ?
ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ, ਪਿੰਡ ਖਾਈ। ਨੇੜੇ ਤੇੜੇ ਦੇ ਪਿੰਡ ਆਪਣੇ ਕਿਹੜੇ ਆ ਗਏ?
ਦੀਨਾ ਸਾਹਿਬ ਜੀ।
ਦੀਨਾ ਸਾਹਿਬ ਮੇਨ ਹਨਾ?
ਹਾਂਜੀ।
ਤੇ ਇਧਰੋਂ? ਇਧਰੋਂ ਰੌਂਤਾ ਪੱਤੋ ਹਨਾ?
ਇੱਧਰੋਂ ਨਿਹਾਲ ਸਿੰਘ ਵਾਲਾ ਜੀ, ਰੌਂਤਾ ਪੱਤੋ।
ਓਕੇ, ਤੇ ਬਾਬਾ ਜੀ ਨੰਬਰ ਬੋਲਿਓ।
84279 61510।
ਹਾਂਜੀ। 84279 61510। ਤੇ ਇਧਰ ਨੂੰ ਹੋਇਓ ਥੋੜਾ ਜਿਹਾ। ਤੇ ਅੱਜ ਆਪਾਂ ਨੀਲੀ ਰਾਵੀ ਝੋਟੀ ਦਿਖਾਉਣੀ ਆ ਇੱਕ।
ਹਾਂਜੀ, ਦੂਜਾ ਸੂਆ ਸੂੰਦੀ ਆ।
ਹਾਂਜੀ। ਕਿੰਨੇ ਦਿਨ ਬਾਕੀ ਆ?
ਇਹ ਬਸ 5-4 ਦਿਨ ਲੈ ਜੂਗੀ।
5-4 ਦਿਨ ਕੱਟੂਗੀ।
ਹਾਂਜੀ।
ਤੇ ਪਹਿਲੇ ਸੂਏ ਦਾ ਕੀ ਮਿਲਕ ਰਿਕਾਰਡ ਰਿਹਾ ਇਹਦਾ?
ਇਹ 13 ਕਿਲੋ ਦਾ ਰਿਹਾ ਜੀ, ਐਤਕੀ 14-15।
14 ਤੋਂ ਪਲੱਸ ਚੱਲ ਜਾਣਾ ਨੇ।
ਹਾਂਜੀ।
ਤੇ ਬਾਕੀ ਤਾਂ ਕੁਆਲਿਟੀ 'ਚ ਕੋਈ ਘਾਟ ਨਹੀਂ ਹਨਾ?
ਹਾਂਜੀ।
ਕੁਆਲਿਟੀ ਪੂਰੀ ਆ ਵੀਰੇ। ਬਾਕੀ ਇਹ ਜੈਨੂਅਨ ਗੱਲ ਆ, ਮੈਂ ਤੁਹਾਨੂੰ ਸਾਰੀਆਂ ਨਿਸ਼ਾਨੀਆਂ ਇਹਦੀਆਂ ਦਿਖਾ ਦਿੰਨਾਗਾ। ਆਹ ਦੇਖੋ, ਪੈਰਾਂ ਤੇ ਸਾਰਿਆਂ ਤੇ ਨਿਸ਼ਾਨ ਹੈਗੇ ਆ ਹਨਾ। ਤੇ ਬੂਥੀ ਦੇਖ ਲਓ, ਅੱਖਾਂ ਵੀ, ਅੱਖ ਮਣਕਣੀ ਆ, ਲੀਲੀ ਜਿਹਨੂੰ ਕਹਿੰਦੇ ਆ, ਤੇ ਨਾਸਾਂ ਵੀ ਗੁਲਾਬੀ ਆ ਤੇ ਸਿੰਗ ਸੁੰਗ ਦਾ ਅੰਤ ਹੀ ਕੋਈ ਨਹੀਂ, ਕੁੰਬਲਾ ਵਗੈਰਾ ਭੋਰਾ ਵੀ ਨਹੀਂ ਆ ਦੇਖੋ ਮੂਹਰ ਤੋਂ, ਤੇ ਪੂਰੀ ਬਰੀਕ ਆ। ਬਾਈ ਦਾ ਕਹਿਣਾ ਵੀ ਕਿੰਨੇ ਦਿਨ ਕੱਟ ਜੂ ਜੀ ਇਹ?
ਬਸ 4-5 ਦਿਨ ਲਓ।
4-5 ਦਿਨ ਕੱਟ ਜੂ। ਤੇ ਲੇਵਾ ਦੇਖੋ ਥੱਲੇ ਤੋਂ ਹੁਣੇ ਟੋਕਰੇ ਜਿੰਨਾ ਲਈ ਫਿਰਦੀ ਆ। ਤੇ ਬਾਕੀ ਦੀ ਗੱਲ ਇੱਧਰਲੇ ਪਾਸੋਂ ਕਰ ਲਓ, ਮਿਲਕ ਵੇਨ ਦੇਖੋ ਕਿੰਨੀ ਚੰਗੀ ਆ। ਖੋਲ ਲਾ ਵੀਰੇ, ਤੋਰ ਕੇ ਦਿਖਾ ਦਈਏ। ਤੇ ਚੰਗੇ ਇਲਾਕੇ ਦੀ ਝੋਟੀ ਹੈਗੀ। ਤੇ ਬਾਕੀ ਦੀ ਗੱਲ ਤੋਰਾ ਤਾਰਾ ਤੁਹਾਨੂੰ ਕਰਾਉਣੇ ਆ ਚੈੱਕ। 5 ਤੋਂ 4 ਦਿਨ ਬਾਕੀ। ਲੈ ਚਲੋ ਜੀ, ਦੇਖੋ ਕਰਿਓ ਚੈੱਕ ਸਮਾਰ ਕੇ, ਲੰਮੀ ਲੈ ਚੱਲੀ ਗੇਟ ਤਾਈਂ ਵੀਰੇ। ਆਹ ਦੇਖੋ ਜੀ, ਲੇਵਾ ਲੂਵਾ ਕਰੋ ਚੈੱਕ। ਕੱਦ ਕਾਠ ਦੀ ਪੂਰੀ ਵੱਡੇ ਕੱਦ ਕਾਠ ਦੀ ਆ ਤੇ ਥਣ ਨਾ ਜਿਵੇਂ ਮਿਣ ਮਿਣ ਕੇ ਲਾਏ ਵੇ ਹੁੰਦੇ ਆ ਜਮਾਂ ਐ ਇੱਕੋ ਜਿਹੇ ਲੱਗਿਆ, ਚਾਰ ਚੁਫੇਰੇ ਪੀੜ੍ਹੀ ਦੇ ਪਾਵਿਆਂ ਵਾਂਗੂ ਮੋੜ ਲਿਆ। ਤੇ ਦੇਖੋ ਫੇਸ ਫੇਰ ਕਰੋ ਚੈੱਕ, ਕਿਆ ਬਾਤ ਆ। ਦੇਖੋ ਜੀ, ਇੱਕ ਨੰਬਰ ਫੇਸ ਆ। ਇੱਧਰ ਨੂੰ ਵੀ ਲੈ ਚੱਲੀ, ਸਮਾਰ ਕੇ ਦਿਖਾਉਣੀ ਆ ਲੰਮੀ। ਆਹ ਦੇਖੋ ਜੀ, ਪੂਰੀ ਚੰਗੀ ਝੋਟੀ ਆ, ਬੰਨ ਦੇ ਕੋਈ ਗੱਲ ਨਹੀਂ। ਆਹ ਦੇਖੋ, ਮੈਂ ਤੁਹਾਨੂੰ ਥਣ ਲੇਵਾ ਨੇੜੇ ਤੋਂ ਚੈੱਕ ਕਰਾ ਦਿਆਂ। ਆਹ ਦੇਖੋ ਜੀ, ਥਣ ਲੇਵਾ ਕਰੋ ਚੈੱਕ।
ਤੇ ਝੋਟੀ ਦਾ ਕੱਦ ਕਾਠ ਬਹੁਤ ਵਧੀਆ ਹਨਾ। ਤੇ ਆਜੋ ਜੀ ਇੱਥੇ ਜੀ। ਤੇ ਬਾਈ ਜੀ, ਡਿਮਾਂਡ ਇਹਦੀ ਫੋਨ ਤੇ ਹੋਊਗੀ?
ਹਾਂਜੀ, ਫੋਨ ਤੇ ਦੱਸਾਂਗੇ।
ਜਾਇਜ਼ ਹੋਊਗੀ ਜਮਾਂ ਝੋਟੀ ਸਾਹਿਬ?
ਜਮਾ ਜਾਇਜ਼ ਜੀ।
13 14 ਤੋਂ ਪਲੱਸ ਦੁੱਧ ਇਹਨੇ ਕੱਢ ਦੇਣਾ ਹਨਾ।
ਹਾਂਜੀ ਹਾਂਜੀ, 15 ਹੀ ਕੱਢ ਦੂਗੀ ਜੀ ਜੇ ਕਿਸੇ ਫੋਨ ਤੇ ਰਹੂ।
ਓਕੇ, ਤੇ ਡਿਮਾਂਡ ਇਹਦੀ ਫੋਨ ਤੇ ਰਹੂਗੀ। ਪਿੰਡ ਖਾਈ ਆ ਗਿਆ, ਨੰਬਰ ਫੇਰ ਬੋਲ ਦਿਓ।
84279 61510।
ਹਾਂਜੀ। ਆ ਦੇਖੋ ਵੀਰੇ, ਮੈਂ ਤੁਹਾਨੂੰ ਦੁਬਾਰਾ ਤੋਂ ਫੇਰ ਇਹਦਾ ਸਿੰਗ ਸੁੰਗ ਕਰਾਵਾਂ ਚੈੱਕ, ਨਾਸਾ ਨੂਸਾ ਤੇ ਥਣ ਦੇਖੋ ਦੂਰੀ ਤੇ ਲੱਗੇ ਹੋਏ ਪੂਰੀ ਤੇ। ਤੇ ਹੋਰ ਕੋਈ ਚੀਪੇ ਚੂਪੇ ਦੀ ਓਕੇ ਆ ਇਹ?
ਹਾਂਜੀ ਹਾਂਜੀ, ਓਕੇ ਹੈ ਜੀ, ਜਮਾ ਨਹੀਂ, ਗਾਰੰਟੀ ਆਪਣੀ ਜੀ।
ਹੋਰ ਕੋਈ ਭਾਰ ਭੂਰ? ਗਰੰਟੀ ਆ। ਜੇ ਬੰਦਾ ਕੋਈ ਆਨਲਾਈਨ ਵੀ ਮੰਗਾਵੇ, ਕੋਈ ਪੂਰੀ ਤਸੱਲੀ ਆਪਣੀ?
ਹਾਂਜੀ, ਪੂਰੀ ਜੀ।
ਓਕੇ ਵੀਰੇ। ਤੇ ਨੀਲੀ ਰਾਵੀ ਝੋਟੀ ਦੀ ਮੰਗ ਬਹੁਤ ਰਹਿੰਦੀ ਹੈ ਵੀਰੇ, ਤੇ ਕੋਈ ਆਪਾਂ ਬੱਲੀ ਜੀ ਨੂੰ ਨਹੀਂ ਕਿਹਾ, ਤੇ ਪਿਓਰ ਨੀਲੀ ਰਾਵੀ ਆ ਤੇ ਤਾਂ ਹੀ ਤੁਹਾਨੂੰ ਕਿਹਾ ਹੈਗਾ। ਤੇ ਪਿੰਡ ਖਾਈ ਆ ਗਿਆ, ਜ਼ਿਲ੍ਹਾ ਮੋਗਾ। ਤੇ ਆਹ ਦੇਖੋ ਜੀ, ਇੱਕ ਨੰਬਰ ਝੋਟੀ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿ ਨਵੀਂ ਵੀਡੀਓ ਦੇ ਨਾਲ।